ਖਬਰ ਹੈ ਨਕੋਦਰ ਤੋਂ, ਜਿੱਥੇ ਕਿ ਇੱਕ ਪੀੜਿਤ ਪਰਿਵਾਰ ਆਪਣੀ ਲੜਕੀ ਨੂੰ ਇਨਸਾਫ ਦਿਵਾਉਣ ਵਾਸਤੇ ਦਰ-ਦਰ ਦੀ ਠੋਕਰਾਂ ਖਾ ਰਿਹਾ ਹੈ। ਆਓ ਜਾਣਦੇ ਹਾਂ ਪੀੜਿਤ ਪਰਿਵਾਰ ਕੋਲੋਂ ਕਿ ਆਖਿਰ ਮਾਮਲਾ ਹੈ ਕੀ।
ਕੀ ਮਾਮਲਾ ਕੀ ਹੈਗਾ ਭਾਜੀ?
ਮਾਮਲਾ ਹੈ ਜੀ, ਲਗਭਗ ਅੱਜ ਇੱਕ ਮਹੀਨਾ ਹੋ ਗਿਆ ਇਹ ਸਾਡੀ ਭੈਣ ਜੀ ਹੋਣੀ ਨਕੋਦਰ ਤੋਂ, ਮਹੱਲਾ ਕੌਲੀਆਂ ਤੋਂ, ਇਹ ਉਹਦੀ ਸਿਸਟਰ ਆ, ਇਹ ਫਾਦਰ ਆ, ਫਾਦਰ ਵੀ ਇਹਨਾਂ ਦਾ।
ਅੱਛਾ। ਅੱਛਾ ਜੀ।
ਇੱਕ ਸਦਰ ਥਾਣੇ ਦੇ ਵਿੱਚ SHO ਸਦਰ ਦਾ ਗਨਮੈਨ ਆ ਮੁੰਡਾ, ਕਿਆ ਨਾਮ ਲਵਪ੍ਰੀਤ ਆ, ਲਵਪ੍ਰੀਤ ਸਿੰਘ ਆ।
ਅੱਛਾ ਜੀ।
ਲੜਕੀ ਸਾਡੀ ਸੀ ਨੇਹਾ, ਜਿਹੜੀ ਇਸ ਟਾਈਮ ਜੀਨ ਮੌਤ ਦੇ ਬੈੱਡ ਤੇ ਪਈ ਆ ਪਿਛਲੇ ਇੱਕ ਮਹੀਨੇ ਤੋਂ।
ਠੀਕ ਹੈ।
24/11 ਦਾ ਇਹ ਐਕਸੀਡੈਂਟ ਹੋਇਆ ਜੀ। ਐਕਸੀਡੈਂਟ ਨਹੀਂ ਕਹੂੰਗਾ, ਇਹ ਮਰਡਰ ਹੀ ਕਹੂੰਗਾ ਮੈਂ, ਜਿੱਦਾਂ ਮਾਰਨ ਦੀ ਕੋਸ਼ਿਸ਼ ਕੀਤੀ ਲੜਕੀ ਨੂੰ। ਲੜਕੀ ਦਾ ਉਹਨਾਂ ਸੰਬੰਧ ਸੀਗਾ, ਫਰੈਂਡਸ਼ਿਪ ਸੀਗੀ। ਫਰੈਂਡਸ਼ਿਪ ਤੋਂ ਬਾਅਦ ਲੜਕਾ ਉਹਨੂੰ ਥ੍ਰੈਟ ਕਰਨ ਲੱਗ ਪਿਆ, ਮਾੜਾ ਚੰਗਾ ਸ਼ਬਦ ਬੋਲਣ ਲੱਗ ਪਿਆ, ਕੁੱਟਮਾਰ ਕਰਨ ਲੱਗ ਪਿਆ। ਲੜਕੀ ਉਹਨਾਂ ਰਿਲੇਸ਼ਨ ਨਹੀਂ ਰੱਖਣਾ ਚਾਹੁੰਦੀ ਸੀਗੀ, ਪਰ ਉਹਨੇ ਆਪਣੀ ਵਰਦੀ ਰੋਬ ਨਾਲ ਲੜਕੀ ਨੂੰ ਨਾ ਛੱਡਣਾ ਚਾਹਿਆ ਵੀ ਕਿਸੇ ਤਰੀਕੇ ਨਾਲ ਮੈਂ ਲੜਕੀ ਨੂੰ ਸੈੱਟ ਕਰਾਂ। ਇਸ ਸੰਬੰਧ ਦੇ ਵਿੱਚ ਲੜਕੀ ਦਾ ਜ਼ਬਰਦਸਤੀ, ਉਹ ਲੜਕੀ ਜਾ ਰਹੀ ਸੀ ਸੁਲਤਾਨਪੁਰ ਮੱਥਾ ਟੇਕਣ, ਤੂੰ ਨਹੀਂ ਜਾਣਾ ਸੁਲਤਾਨਪੁਰ ਮੱਥਾ ਟੇਕਣ, ਤੂੰ ਇੱਥੇ ਰਹਿਣਾ ਵਾ, ਜੇ ਜਾਣਾ ਤੇ ਤੇਰੇ ਨਾਲ ਮੈਂ ਵੀ ਜਾਣਾ। ਜ਼ਬਰਦਸਤੀ ਉਹਨਾਂ ਲੜਕੀ ਨਾਲ ਇਹ ਗੱਡੀ 'ਚ ਬਹਿ ਕੇ ਚਲ ਗਿਆ। ਜੋ ਮੈਨੂੰ ਪਰਿਵਾਰ ਨੇ ਦੱਸਿਆ ਸਾਰੀ ਕਹਾਣੀ, ਜਾਂ ਮੈਨੂੰ ਪਤਾ ਲੱਗੀ ਇੱਥੇ ਆ ਕੇ, ਲੜਕੀ ਨੂੰ ਰਸਤੇ ਵਿੱਚ ਵੀ ਥ੍ਰੈਟ ਕੀਤਾ, ਲੜਕੀ ਰਸਤੇ 'ਚ ਮਾਰਿਆ ਕੁੱਟਿਆ ਗਿਆ, ਲੜਕੀ ਦੇ ਰਿਵਾਲਵਰ ਇੱਥੇ ਮਾਰੀ ਗਈ, ਪਿੱਠ ਤੇ ਰੱਖੀ ਗਈ, ਗਰਦਨ ਰੱਖੀ ਗਈ ਵੀ ਤੈਨੂੰ ਮਾਰ ਦੇਣਾ ਜਦੋਂ ਗਈ, ਤੂੰ ਮੇਰੇ ਨਾਲ ਹੀ ਰਹਿਣਾ। ਇਸ ਸੰਬੰਧ ਦੇ ਵਿੱਚ 24/11/2024 ਤੋਂ ਲੈ ਕੇ ਅੱਜ ਲਗਭਗ ਇੱਕ ਮਹੀਨਾ ਹੋ ਗਿਆ ਪਰਿਵਾਰ ਨੂੰ ਦਰ ਦਰ ਭਟਕਦੇ। ਪਰਿਵਾਰ ਇੰਨਾ ਪਰੇਸ਼ਾਨ ਆ, ਆਹ ਮਾਂ ਵਾ ਤੇ ਆਹ ਪਿਓ ਦੇ ਹਾਲਾਤ ਦੇਖ ਲਓ, ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਬਾਰ-ਬਾਰ ਕਹਿਣ ਦੇ ਬਾਵਜੂਦ ਮਾਨਯੋਗ ਐਸਐਸਪੀ ਸਾਹਿਬ ਕੋਲ ਦੋ ਵਾਰੀ ਗਏ, ਮਾਨਯੋਗ ਡੀਸੀ ਸਾਹਿਬ ਕੋਲ ਜਾਏ, ਮਾਨਯੋਗ ਡੀਐਸਪੀ ਸਾਹਿਬ ਕੋਲ ਜਾਏ, ਐਸਐਚਓ ਸਦਰ ਐਸਐਚਓ ਸਿਟੀ ਥਾਣਾ ਜਿਹੜਾ ਨਕੋਦਰ ਅਮਨ ਸੈਣੀ ਜੀ ਆ, ਉਹਨਾਂ ਨੂੰ ਵੀ ਗੁਹਾਰ ਲਗਾਈ, ਪਰ ਇਹਨਾਂ ਬੱਚਿਆਂ ਨੂੰ ਇਨਸਾਫ ਨਹੀਂ ਮਿਲ ਸਕਿਆ। ਬੱਚੀ ਇੰਨੀ ਪਰੇਸ਼ਾਨ ਆ ਇਸ ਟਾਈਮ, ਬੱਚੀ ਹਾਲਾਤ ਇਹ ਆ ਵੀ ਬੱਚੀ ਨਾ ਕੁਝ ਖਾ ਸਕਦੀ ਆ, ਨਾ ਉਹ ਬੋਲ ਸਕਦੀ ਆ। ਆਹ ਥੱਲੜਾ ਪਾਸਾ ਸਾਰਾ ਡੈੱਡ ਉਹਦਾ ਹੋਇਆ ਪਿਆ ਤੇ ਲੜਕੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਜਿਹੜਾ ਪੁਲਿਸ ਮੁਲਾਜ਼ਮ ਆ।
ਠੀਕ ਹੈ। ਲੜਕੀ ਜਿਹੜੀ ਜਿਸ ਬੰਦੇ ਨੂੰ ਆਰੋਪ ਲਗਾ ਰਹੇ ਹੋ ਐਸਐਚਓ ਦਾ ਗਨਮੈਨ, ਉਹ ਹਾਂਜੀ ਸਦਰ ਥਾਣੇ, ਉਹਦੇ ਸੰਪਰਕ 'ਚ ਕਿੱਦਾਂ ਆਈ ਇਹ ਲੜਕੀ?
ਜੀ, ਸਦਰ ਥਾਣੇ ਦਾ। ਲੜਕੀ ਦੇਖੋ, ਫਰੈਂਡਸ਼ਿਪ ਹੋ ਸਕਦੀ ਆ ਆਪਸ 'ਚ ਲੜਕਾ ਲੜਕੀ ਦੀ, ਫਰੈਂਡਸ਼ਿਪ ਹੋਣ ਨਾਲ ਇਹਨਾਂ ਦੀ ਹੋ ਸਕਦੀ ਸੀ।
ਇਸ ਬਾਰੇ ਫਰੈਂਡਸ਼ਿਪ ਹੋਈ ਤਾਂ ਪਰਿਵਾਰ ਵਾਲਿਆਂ ਨੂੰ ਪਤਾ ਸੀ ਪਹਿਲਾਂ ਗੱਲਬਾਤ ਦਾ?
ਪਤਾ ਸੀ, ਪਤਾ ਸੀ, ਪਤਾ ਪਰਿਵਾਰ ਨੂੰ ਪਤਾ, ਪਤਾ ਸੀ ਬਿਲਕੁਲ।
ਪਤਾ ਸੀ। ਠੀਕ ਹੈ ਜੀ। ਤੇ ਫਿਰ ਇਦਾਂ ਦੀ ਕਦੀ ਗੱਲਬਾਤ ਹੋਈ ਕਿ ਇਦਾਂ ਕਰਨਾ?
ਚਲੋ ਫਰੈਂਡਸ਼ਿਪ ਹੋਈ ਸੀ, ਨਹੀਂ ਨਿਭਦੀ ਸੀ, ਨਹੀਂ ਉਹ ਰਿਲੇਸ਼ਨ ਰੱਖਣਾ ਚਾਹੁੰਦੀ ਸੀਗੀ, ਪਰ ਉਹਨੇ ਸਿਰਫ ਆਪਣੀ ਵਰਦੀ ਰੋਬ ਨਾਲ ਵੀ ਮੈਂ ਐਸਐਚਓ ਥਾਣੇ ਦਾ ਗਨਮੈਨ ਆ, ਮੈਂ ਪੁਲਿਸ ਮੁਲਾਜ਼ਮ ਆ, ਮੈਂ ਜੋ ਚਾਹਾਂ ਲੜਕੀ ਉਹ ਕਰੇ, ਮਤਲਬ ਮੇਰੀ ਇਸ਼ਾਰੇ ਤੇ ਲੜਕੀ ਚੱਲੇ। ਅੱਜ ਕੱਲ੍ਹ ਬੱਚੇ ਪੜ੍ਹੇ ਲਿਖੇ ਜੀ, ਆਪਣਾ ਕੰਮ ਆਪ ਕਰਨਾ ਚਾਹੁੰਦੇ ਨਹੀਂ। ਅੱਜ ਕੱਲ੍ਹ ਮੀਆਂ ਬੀਬੀ ਨਿਭਦੀ ਨਹੀਂ, ਇਹ ਤਾਂ ਫੇਰ ਫਰੈਂਡਸ਼ਿਪ ਸੀਗੀ।
ਅੱਛਾ ਜੀ।
ਪਰ ਤੁਸੀਂ ਇਹ ਹਿਸਾਬ ਲਾਓ ਵੀ ਮਾਨਯੋਗ ਸਾਡੇ ਸਦਰ ਥਾਣਾ, ਸੌਰੀ, ਸਿਟੀ ਥਾਣੇ ਐਸਐਚਓ ਅਮਨ ਸੈਣੀ ਜੀ, ਅੱਜ ਇਸ ਗੱਲ ਨੂੰ ਇੱਕ ਮਹੀਨਾ ਹੋ ਗਿਆ, ਕਿਉਂ ਨਹੀਂ ਇਨਸਾਫ ਦੇ ਰਹੇ ਪਰਿਵਾਰ ਨੂੰ? ਜਦ ਕਿ ਪਰਿਵਾਰ ਦੇ ਬਿਆਨ ਕਰਾਉਣ ਵਾਸਤੇ ਮਾਨਯੋਗ ਏਡੀ ਸਾਹਿਬ ਜਿਹੜੇ ਸਾਡੇ ਇੱਥੇ ਆ ਗਏ ਆ, ਆਪਣਾ ਚੀਫ ਮਿਨਿਸਟਰ ਪੋਰਟਲ ਸਾਹਿਬ ਨੇ, ਉਹਨਾਂ ਨੇ ਖੁਦ ਐਸਐਸਪੀ ਨੂੰ ਚਿੱਠੀ ਲਿਖੀ ਵੀ ਇਮੀਡੀਏਟ ਲੜਕੀ ਦੇ ਬਿਆਨ ਲੈ ਕੇ ਆਓ। 15 ਦਿਨ ਬਾਅਦ ਤੁਸੀਂ ਕਿਹੜੀ ਕਾਨੂੰਨ 'ਚ ਲਿਖਿਆ ਵੀ ਲੜਕੀ ਮਰਨ ਕੰਢੇ ਪਈ ਆ ਤੇ 15 ਦਿਨ ਬਾਅਦ ਪੁਲਿਸ ਵਾਲੇ ਬਿਆਨ ਲੈਣ ਜਾਵੇ? ਇਹ ਤੋਂ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਪੁਲਿਸ ਵਾਸਤੇ? ਮੈਂ
ਨਹੀਂ, ਫਿਰ ਤੁਸੀਂ ਇਹ ਆਰੋਪ ਕਿੱਦਾਂ ਲਾ ਰਹੇ? ਕੋਈ ਇਹਦੀ ਪੁਸ਼ਟੀ ਹੈਗੀ, ਉਹ ਪੁਲਿਸ ਅਧਿਕਾਰੀ ਵੱਲੋਂ ਏਦਾਂ ਕੁੱਟਿਆ ਗਿਆ ਲੜਕੀ ਨੂੰ ਜਾਂ ਕੋਈ?
ਮਹਾਰਾਜ ਜੀ, ਇੱਥੇ ਤੁਸੀਂ ਲੜਕੀ ਨੇ ਆਪ ਬਿਆਨ ਦਿੱਤੇ ਆ।
ਅੱਛਾ।
ਇਸ ਤੋਂ ਜਿਹੜੀ ਲੜਕੀ ਮਰਨ ਕੰਢੇ ਪਈ ਉਹ ਬਿਆਨ ਦੇ ਰਹੀ ਹੈ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ?
ਠੀਕ ਹੈ।
ਪੁਸ਼ਟੀ ਤਾਂ ਆਪਾਂ ਰੱਬ ਕਰੂਗਾ ਜਾਂ ਭਗਵਾਨ ਕਰੂਗਾ, ਜਾਂ ਲੜਕੀ ਜਿਹੜੀ ਮਰਨ ਕੰਢੇ ਪਈ ਉਹ ਕਰੂਗੀ। ਜਦ ਉਹ ਕਹਿ ਰਹੀ ਆ, ਮਾਂ-ਬਾਪ ਕਹਿ ਰਹੇ ਆ, ਸਾਰੀ ਦੁਨੀਆ ਕਹਿ ਰਹੀ ਆ, ਤੇ ਪੁਸ਼ਟੀ ਤਾਂ ਹੋ ਹੀ ਜਾਂਦੀ ਜੀ।
ਕਿਸੇ ਵੱਡੇ ਅਧਿਕਾਰੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਇਸ ਦੇ
ਕੀ ਲੱਗਦਾ ਕਿ ਤੁਹਾਨੂੰ ਪੋਲੀਟੀਕਲ?
ਸਰ, ਮਾਨਯੋਗ ਐਸਐਸ ਸਾਹਿਬ ਕੋਲ ਦੋ ਵਾਰੀ ਜਾ ਕੇ ਆਏ ਆ।
ਬਾਰੇ?
ਐਸਐਸ ਸਾਹਿਬ ਨੇ ਡੀਐਸਪੀ ਨਕੋਦਰ ਨੂੰ ਕਿਹਾ, ਡੀਐਸਪੀ ਨਕੋਦਰ ਨੇ ਮੇਰੇ ਸਾਹਮਣੇ ਐਸਐਚਓ ਸਦਰ ਥਾਣੇ ਨਕੋਦਰ, ਸੌਰੀ, ਸਿਟੀ ਥਾਣੇ ਨਕੋਦਰ ਅਮਨ ਸੈਣੀ ਨੂੰ ਫੋਨ ਕੀਤਾ, ਇਮੀਡੀਏਟ ਬਣਦੀ ਕਾਰਵਾਈ ਕੀਤੀ ਜਾਵੇ। ਪਰ ਸਾਡੇ ਸਮਝ ਤੋਂ ਬਾਹਰ ਆ, ਸਾਡੇ ਸਿਟੀ ਦੇ ਐਸਐਚਓ ਸ਼੍ਰੀ ਅਮਨ ਸੈਣੀ ਜੀ ਕਾਰਵਾਈ ਕਿਉਂ ਨਹੀਂ ਕਰ ਰਹੇ ਇਸ ਬੰਦੇ ਤੇ?
ਇਸ ਟਾਈਮ ਉਹ ਜਿਹੜਾ ਮੁਲਾਜ਼ਮ ਹੈ ਜਿਹਨੇ ਮਿਸ ਹੈਪਨਿੰਗ ਕੀਤੀ ਹੈ ਤੁਹਾਡੀ ਲੜਕੀ ਦੇ ਨਾਲ, ਉਹ ਇਸ ਟਾਈਮ ਡਿਊਟੀ ਤੇ ਤੈਨਾਤ ਹੈ ਉਹ?
ਜੀ, ਔਨ ਡਿਊਟੀ ਸਰ ਤੈਨਾਤ ਆ।
ਔਨ ਡਿਊਟੀ ਚੱਲ ਰਿਹਾ।
ਇਹ ਲੜਕੀ ਦੱਸੂ ਕਿ ਇਹਨਾਂ ਕੀ ਹੋਇਆ ਅੱਜ ਤੋਂ 3 ਦਿਨ ਪਹਿਲਾਂ, ਉਹਦੀ ਸ਼ਿਕਾਇਤ ਵੀ ਇਹਨੇ ਦਰਜ ਕੀਤੀ ਹੈ ਲੜਕੀ।
ਇਹ ਲੜਕੀ
ਇਹ ਲੜਕੀ ਸਿਸਟਰ ਉਹਦੀ ਜੀ ਵੱਡੀ।
ਸਿਸਟਰ ਹੈ ਜੀ ਮੈਂ ਉਹਦੀ ਵੱਡੀ।
ਹਾਂਜੀ ਮੈਡਮ, ਕੀ ਹੋਇਆ ਸੀਗਾ ਹਾਦਸਾ?
ਸਰ, ਹਾਦਸਾ ਸਾਨੂੰ 1.5 ਸਾਲ ਹੋ ਗਿਆ, ਇਹ ਇੱਕ ਦੂਜੇ ਦੇ ਨਾਲ ਰਿਲੇਸ਼ਨ 'ਚ ਸੀਗੇ। ਸਾਨੂੰ ਪਤਾ ਹੈ, ਫੈਮਿਲੀ ਵੀ ਇਨਵੋਲਵ ਸੀਗੀ, ਆਉਂਦੇ ਜਾਂਦੇ ਰਹੇ ਆ ਇਹ। ਸਾਨੂੰ ਸਾਰੀ ਗੱਲਬਾਤ ਦਾ ਪਤਾ ਸੀਗਾ। ਚਲੋ ਮੰਮਾ ਉਹਨਾਂ ਨੇ ਵੀ ਕਿਹਾ ਵੀ ਚਲੋ ਘਰਦਿਆਂ ਦੀ ਮਰਜ਼ੀ ਦੇ ਨਾਲ ਤੁਸੀਂ ਜਿੱਦਾਂ ਵੀ ਹੈਗਾ ਤੁਹਾਡਾ, ਚਲੋ ਕਰ ਦੇਵਾਂਗੇ, ਆਪਣੇ ਹੱਥੀਂ ਕਰ ਦੇਵਾਂਗੇ। ਤੇ ਸਰ, ਦੀਵਾਲੀ ਵਾਲੇ ਦਿਨ ਤੋਂ ਹੀ ਕਹਿ ਰਹੇ ਕਿ ਇਹਨਾਂ ਦੀ ਮਾਰਕੁੱਟ ਸ਼ੁਰੂ ਹੋਈ ਆ, ਇੱਕ ਦੂਜੇ ਨੂੰ ਇਹ ਲੜਾਈ ਝਗੜਾ ਜਿਹੜਾ ਇਹਨਾਂ ਦਾ ਦੀਵਾਲੀ ਤੋਂ ਪਹਿਲਾਂ ਦੇ ਸਟਾਰਟ ਹੋਇਆ। ਜਿਹੜਾ ਇਹਨੇ ਮਾਰਕੁੱਟ ਕੀਤੀ, ਉਹ ਦੀਵਾਲੀ ਵਾਲੇ ਦਿਨ ਵੀ ਕੀਤੀ ਹੈ। ਦੀਵਾਲੀ ਵਾਲੇ ਦਿਨ ਵੀ ਇਹਨੇ ਮਾਰਿਆ, ਇਹਦੇ ਪੈਰ ਤੇ ਸੱਟ ਲੱਗੀ ਹੋਈ ਸੀ। ਅਸੀਂ ਪੁੱਛਿਆ, ਇਹਨੇ ਘਰੇ ਨਹੀਂ ਦੱਸਿਆ, ਕਿਉਂਕਿ ਮਦਰ ਵੀ ਬਿਮਾਰ ਰਹਿੰਦੇ, ਫਾਦਰ ਵੀ ਬਿਮਾਰ ਰਹਿੰਦੇ। ਇਹਨੇ ਘਰੇ ਕਿਸੇ ਨਾਲ ਗੱਲ ਨਹੀਂ ਕੀਤੀ। ਆਪਣੇ ਆਪ ਇਹਨੇ ਥੋੜਾ ਥੋੜਾ ਗੈਪ ਬਣਾਉਣਾ ਉਹਦੇ ਨਾਲ ਸ਼ੁਰੂ ਕਰ ਦਿੱਤਾ ਸੀਗਾ ਕਿ ਮੈਂ ਘਰੇ ਨਹੀਂ ਦੱਸਣੀ, ਕੋਈ ਵੀ ਗੱਲ ਨਹੀਂ ਦੱਸਣੀ। ਤੇ ਇਹਨੇ ਵਿਆਹ ਤੋਂ ਵੀ ਹੁਣ ਸਾਨੂੰ ਕਹਿ ਦਿੱਤਾ ਸੀਗਾ, ਥੋੜਾ ਚਿਰ ਹੋ ਗਿਆ, ਕਹਿਣ ਲੱਗ ਪਈ ਸੀ ਤੁਸੀਂ ਆਪ ਹੀ ਰਿਸ਼ਤਾ ਦੇਖੋ, ਆਪ ਹੀ ਰਿਸ਼ਤਾ ਦੇਖੋ, ਮੈਂ ਨਹੀਂ ਕਰਾਉਣਾ ਮਰਜ਼ੀ ਦੇ ਨਾਲ। ਅਸੀਂ ਵੀ ਪੁੱਛ ਰਹੇ ਸੀ ਗੱਲ ਕੀ ਹੋਈ ਆ, ਕਹਿੰਦੀ ਨਹੀਂ ਬਸ ਮੈਂ ਤੁਹਾਡੀ ਮਰਜ਼ੀ ਨਾਲ ਕਰਾਉਣਾ, ਮੈਂ ਆਪਣੀ ਮਰਜ਼ੀ ਨਾਲ ਕਰਵਾਉਣਾ ਹੀ ਨਹੀਂ। ਫਿਰ ਇਦਾਂ ਹੀ ਸਰ ਮਾਰਕੁੱਟ ਹੁਣ ਸਾਨੂੰ ਪਤਾ ਲੱਗਾ ਕਿ ਦੀਵਾਲੀ ਤੋਂ ਸ਼ੁਰੂ ਹੋਈ ਹੋਈ ਆ। ਪਰ ਹੁਣ ਜਿੱਦਣ ਆਹ ਇਹਨੇ 24 ਤਰੀਕ ਨੂੰ ਆਪਣੇ ਗੁਰਦੁਆਰੇ ਜਾਣਾ ਸੀ ਮੱਥਾ ਟੇਕਣ ਵਾਸਤੇ, ਤੇ ਇਹ ਗਈ ਹੈ, ਆਪਣੀ ਗੱਡੀ ਦੇ ਵਿੱਚ ਹੀ ਗਈ ਹੈ। ਜਦੋਂ ਇਹ ਗਈ ਹੈ, ਰਸਤੇ ਦੇ ਵਿੱਚ ਪਤਾ ਨਹੀਂ ਇਹਦਾ ਫੋਨ ਆਇਆ ਜਾਂ ਇਹਨੇ ਫੋਨ ਕੀਤਾ, ਇਹ ਨਹੀਂ ਸਾਨੂੰ ਪਤਾ। ਕਾਲ ਕੀਤੀ ਇਹਨਾਂ ਨੇ ਇੱਕ ਦੂਜੇ ਨੂੰ, ਉਹ ਕਹਿੰਦਾ ਵੀ ਮੇਰੇ ਨਾਲ ਸਾਰਾ ਕੁਝ ਖਤਮ ਕਰਕੇ ਜਾ ਤੂੰ ਜਾਂ ਮੈਨੂੰ ਨਾਲ ਲੈ ਕੇ ਜਾ। ਇਹਦੇ ਧੱਕੇ ਦੇ ਨਾਲ ਉਹ ਇਹ ਸਾਰਾ ਕੁਝ ਉਹਦੇ ਨਾਲ ਖਤਮ ਕਰਨ ਗਈ ਵੀ ਹੈ, ਖਤਮ ਕੀਤਾ ਵੀ ਹੈ। ਫਿਰ ਉਸ ਤੋਂ ਬਾਅਦ ਧੱਕੇ ਦੇ ਨਾਲ ਗੱਡੀ ਦੇ ਵਿੱਚ ਬੈਠਾ ਆ, ਕਹਿੰਦਾ ਮੈਂ ਤੇਰੇ ਨਾਲ ਜਾਣਾ। ਗੱਡੀ ਦੇ ਵਿੱਚ ਬਿਠਾ ਕੇ ਅੱਗੇ ਲੈ ਕੇ ਗਿਆ ਸਰ, ਬਾਰੋ ਬਾਰ ਮਲਸੀਆਂ ਰੋਡ ਵੱਲ ਗਏ ਆ ਇਹ।
On duty?
On duty C.
On duty ਬੰਦਾ ਵਰਦੀ ਪਾਈ ਦੀ, ਔਨ ਡਿਊਟੀ ਕੋਈ ਬੰਦਾ ਜਾ ਸਕਦਾ?
ਵਰਦੀ ਪਾਈ ਹੋਈ ਸੀ ਇਹਦੇ ਤੇ। ਸਰ, ਇਹ ਜਦੋਂ ਮਲਸੀਆਂ ਰੋਡ ਤੇ ਪਹੁੰਚੇ ਆ।
ਲੜਕੀ ਇਕੱਲੀ ਸੀ, ਲੜਕੀ ਦੇ ਨਾਲ ਕੋਈ ਸੀਗਾ?
ਸਰ, ਲੜਕੀ ਦੀ ਫਰੈਂਡ ਸੀਗੀ ਇੱਕ ਨਾਲ।
ਠੀਕ ਹੈ।
ਹਾਂਜੀ, ਤੇ ਇਹ ਜਦੋਂ ਜਾ ਰਹੇ ਸੀ ਮਲਸੀਆਂ ਰੋਡ ਤੇ, ਇਹਨੇ ਮਲਸੀਆਂ ਰੋਡ ਤੇ ਹੀ ਇਹਦੇ ਥੱਪੜ ਵੀ ਮਾਰੇ ਆ, ਇਹਦੇ ਪਿਸਟਲ ਵੀ ਵੱਜਾ ਹੋਇਆ ਇੱਥੇ, ਚਪੇੜਾਂ ਵੀ ਮਾਰੀਆਂ ਆ। ਫਿਰ ਉਹਦਾ ਹੀ ਗੱਡੀ ਚੋਂ ਬਾਹਰ ਵੀ ਨਿਕਲੀ ਇੱਕ ਵਾਰੀ ਕਿ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ ਕੋਈ ਵੀ। ਫਿਰ ਇਹਨੇ ਜਦੋਂ ਗੱਡੀ ਚੋਂ ਬਾਹਰ ਨਿਕਲੀ ਆ, ਆਪਣੇ ਬਚਾਅ ਵਾਸਤੇ ਸਾਨੂੰ ਫੋਨ ਕਰਨ ਲੱਗੀ ਆ, ਨਾਲ ਹੀ ਇਹਨੇ ਉਹਦਾ ਫੋਨ ਪਕੜ ਕੇ ਤੋੜਤਾ ਵੀ ਘਰੇ ਨਹੀਂ ਕੁਝ ਵੀ ਦੱਸਣਾ। ਫਿਰ ਇਹਨੇ ਗੱਡੀ ਦੇ ਵਿੱਚ ਜ਼ਬਰਦਸਤੀ ਫਿਰ ਦੁਬਾਰਾ ਬਿਠਾਈ ਹੈ। ਫਿਰ ਮਲਸੀਆਂ ਰੋਡ ਤੇ ਸਰ ਗੱਡੀ ਇੰਨੀ ਫਾਸਟ ਕਰਕੇ ਗੱਡੀ ਦਰਖਤ ਦੇ ਵਿੱਚ ਮਾਰ ਦਿੱਤੀ, ਇਹਦੇ ਵਾਲੀ ਸਾਈਡ ਹੀ ਮਾਰੀ। ਮਾਰ ਕੇ ਉਸੇ ਵੇਲੇ ਉੱਥੋਂ ਅਸੀਂ ਫੈਮਿਲੀ ਨੂੰ ਜਿੱਦਾਂ ਫੋਨ ਆਏ ਆ, ਉੱਥੋਂ ਜਿਹੜੇ ਬੰਦਿਆਂ ਨੇ ਉੱਥੋਂ ਚੱਕਿਆ ਵਾ ਸਾਨੂੰ, ਉੱਥੋਂ ਉੱਥੇ ਜਾ ਕੇ ਪਤਾ ਲੱਗਾ।
ਜਦੋਂ ਦਰਖਤ ਦੇ ਵਿੱਚ ਇਦਾਂ ਕਰਕੇ ਗੱਡੀ ਮਾਰੀ ਗਈ ਹੈ, ਉਸ ਟਾਈਮ ਮਤਲਬ ਕਿ ਉਹਦੇ ਵੀ ਕੋਈ ਸੱਟ ਪੇਟ ਲੱਗੀ ਹੈ?
ਹਾਂਜੀ। ਸਰ ਨਹੀਂ, ਉਹਦੇ ਕੋਈ ਸੱਟ ਨਹੀਂ ਆਈ।
ਕੀ ਮੰਗ ਕੀ ਹੁਣ ਕੀ ਮੰਗ ਕੀ ਕਰਦੇ ਹੋ?
ਡਰਾਈਵਿੰਗ ਸੀਟ ਤੇ ਉਹੀ ਸੀਗਾ। ਸਰ, ਮੰਗ ਇਹ ਕਰਦੇ ਆ, ਅਸੀਂ ਧੱਕੇ ਖਾ ਖਾ ਅਸੀਂ ਤਾਂ ਅੱਕ ਚੁੱਕੇ, ਸਮਝ ਨਹੀਂ ਲੱਗਦੀ ਹੁਣ ਕਿੱਥੇ ਜਾਈਏ। ਪ੍ਰਸ਼ਾਸਨ ਅੱਗੇ ਤਰਲੇ ਕੱਢੀ ਜਾ ਰਹੇ, ਕੋਈ ਗੱਲ ਹੀ ਨਹੀਂ ਸੁਣ ਰਿਹਾ।
ਕੀ ਲੱਗਦਾ ਕਿ ਪੋਲੀਟੀਕਲ ਪ੍ਰੈਸ਼ਰ ਹੈ ਕੋਈ?
Sir, obviously sir, political pressure ਹੀ ਇਹਨੂੰ ਕਵਾਂਗੇ, ਕਿਉਂਕਿ ਅਮਨ ਸੈਣੀ ਸਿਟੀ ਨਕੋਦਰ ਦੇ ਜਿਹੜੇ ਜਿਨ੍ਹਾਂ ਕੋਲ ਕੇਸ ਆ ਸਾਡਾ, ਉਹ ਅਸੀਂ ਉਹਨਾਂ ਨੂੰ ਤਿੰਨ ਚਾਰ ਵਾਰੀ ਕਾਲ ਚਲੇ ਗਈਆਂ, ਆਪਣੇ ਜਲੰਧਰ ਐਸਐਸਪੀ ਦਫ਼ਤਰੋਂ ਵੀ ਗਈਆਂ ਆ, ਡੀਜੀਪੀ ਸਰ ਵੀ ਉਹਨਾਂ ਨੇ ਵੀ ਕਾਲ ਕੀਤੀ ਸਾਡੇ ਸਾਹਮਣੇ ਕਿ ਤੁਸੀਂ ਇਹਨੇ ਤੇ ਐਕਸ਼ਨ ਲਿਓ ਮੁੰਡੇ ਤੇ ਕੋਈ। ਪਰ ਸਾਡੀ ਸਰ ਪਹਿਲੀ ਗੱਲ ਤਾਂ ਬਿਆਨ ਹੀ 15 ਦਿਨ ਬਾਅਦ ਹੋਏ ਆ, ਉਹ ਵੀ ਅਸੀਂ ਬਾਰ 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 ਜਦੋਂ ਅੱਗੇ ਇੰਟਰਵਿਊ ਕਰਵਾਈ ਆ, ਉਦੋਂ ਬਿਆਨ ਲੈਣ ਆਏ ਆ ਜੀ। ਇੱਥੇ ਬਿਆਨ ਲੈਣ ਗਏ, ਅੰਦਰ ਵੀ ਨਹੀਂ ਵੜੇ ਜੀ, ਮੈਨੂੰ ਸਮੈਲ ਆਂਦੀ, ਮੈਨੂੰ ਸਮੈਲ ਆਂਦੀ ਆ ਅਮਨ ਸੈਣੀ ਜੀ, ਤੇ ਮੈਂ ਅੰਦਰ ਨਹੀਂ ਜਾਣਾ, ਮੈਂ ਅੰਦਰ ਨਹੀਂ ਜਾਣਾ ਜੀ, ਮੇਰਾ ਦਿਲ ਕਰਦਾ, ਮੈਨੂੰ ਉਲਟੀ ਆਂਦੀ ਆ। ਉਸੇ ਵੇਲੇ ਬਾਹਰ ਆ ਗਏ, ਬਿਆਨ ਨਹੀਂ ਲਏ ਉਸ ਦਿਨ ਜਿਸ ਦਿਨ ਆਏ ਆ।
ਅਮਨ ਸੈਣੀ ਜੀ ਐਸਐਚਓ?
ਹਾਂਜੀ, ਐਸਐਚਓ ਸਿਟੀ ਥਾਣਾ ਨਕੋਦਰ ਦੇ, ਤੇ ਬਾਹਰ ਆ ਗਏ ਆ ਸਰ। ਉਸ ਤੋਂ ਬਾਅਦ ਜਦੋਂ ਅਸੀਂ ਇੰਟਰਵਿਊ ਕਰਵਾਈ, ਉਸ ਤੋਂ ਬਾਅਦ ਹੀ 2-3 ਦਿਨਾਂ ਦੇ ਵਿੱਚ ਬਿਆਨ ਹੋਏ ਆ, ਜਦੋਂ ਅਸੀਂ ਕੰਪਲੇਂਟ ਦੁਬਾਰਾ ਕੀਤੀ। ਹੁਣ ਜਦੋਂ ਹੁਣ ਕੰਪਲੇਂਟ ਤੇ ਕਾਰਵਾਈ ਹੋਈ ਆ ਸਰ, ਉਹਨੂੰ ਵੀ ਅੱਜ 15 ਦਿਨ ਹੋ ਗਏ ਬਿਆਨ ਲਿੱਤੇ ਗਿਆਂ ਨੂੰ ਵੀ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਹੁਣ ਲੜਕੀ ਸੀਰੀਅਸ ਹੈ ਜਾਂ ਠੀਕ ਹੈ?
ਲੜਕੀ ਸਰ ਸੀਰੀਅਸ ਆ, ਡਾਕਟਰ ਨੇ ਜਵਾਬ ਦਿੱਤਾ ਹੋਇਆ ਆ ਸਾਨੂੰ। ਅਸੀਂ ਫੇਰ ਵੀ ਇੱਥੇ ਟ੍ਰੀਟਮੈਂਟ ਚਲਾ ਰਹੇ ਹਾਂ ਸਰ, ਘਰੇ ਲਿਜਾ ਕੇ ਵੀ ਕੀ ਕਰਾਂਗੇ ਅਸੀਂ ਇਹ ਸਭ।
ਅੱਜ ਕਿੰਨੇ ਦਿਨ ਹੋ ਗਏ ਨੇ ਇੱਥੇ ਹਸਪੀਟਲ ਦੇ ਵਿੱਚ ਜਿਹੜਾ
ਅਗਰ ਇਨਸਾਫ ਨਹੀਂ ਮਿਲਦਾ ਫਿਰ?
ਸਰ, ਕੱਲ ਮਹੀਨਾ ਹੋ ਜਾਣਾ ਪੂਰਾ ਜੀ,
ਇਲਾਜ ਚੱਲ ਰਿਹਾ ਹੈ?
ਜੇ ਅਗਰ ਇਨਸਾਫ ਨਹੀਂ ਮਿਲਦਾ, ਅਗਲਾ ਸਟੈਪ ਕੀ ਸੋਚਿਆ?
ਕੱਲ 24 ਤਰੀਕ ਨੂੰ। ਸਰ, ਸਟੈਪ ਇਹ ਆ ਵੀ ਅਸੀਂ ਰੋਡ ਤੇ ਬੈਠਾਂਗੇ, ਕੀ ਕਰੀਏ ਜਾਂ ਸਾਡੀ ਸੁਣਵਾਈ ਨਹੀਂ ਹੋ ਰਹੀ, ਅਸੀਂ ਹੋਰ ਕੀ ਕਰ ਸਕਦੇ ਸਰ? ਸਾਰੇ ਜ਼ੋਰ ਲਾਏ, ਸਾਰੇ ਪਾਸੇ ਜਾਏ ਆ।
11 ਨਵੰਬਰ ਦੀ ਗੱਲ?
24 ਨਵੰਬਰ,
ਸਰ, 24 ਨਵੰਬਰ, 24
24 ਨਵੰਬਰ,
ਇੱਕ ਮਹੀਨਾ ਹੋ ਗਿਆ ਜੀ ਵੀ।
ਨਵੰਬਰ, ਇੱਕ ਮਹੀਨਾ ਹੋ ਗਿਆ ਪੂਰਾ ਜੀ।
11ਵੇਂ ਮਹੀਨੇ।
ਕੰਪਲੇਂਟਸ ਮੇਰੇ ਹੱਥ ਵਿੱਚ ਹੈ ਸਰ, ਜਿੱਥੇ ਜਿੱਥੇ ਕਿਹੜੀ ਕਿਹੜੇ ਟਾਈਮ ਤੇ ਕਿੱਥੇ ਕਿੱਥੇ ਕੰਪਲੇਂਟ ਕੀਤੀ ਆ, ਮੈਂ ਤੁਹਾਨੂੰ ਦਿਖਾ ਸਕਦੀ ਆਪ।
ਦਿਖਾ ਸਕਦੇ ਕੰਪਲੇਨ?
ਦੇਖ ਸਕਦੇ ਹੋ, ਪਰਿਵਾਰ ਜਿਹੜਾ ਕਿ ਨਕੋਦਰ ਤੋਂ ਆਇਆ ਜਲੰਧਰ ਦੇ ਵਿੱਚ
ਸਰ, ਮਾਨਯੋਗ ਐਸਐਸਪੀ ਸਾਹਿਬ ਸਾਹਿਬ
ਮੈਡਮ,
ਆਪਣੀ ਬੇਟੀ
ਤੋਂ ਫਸਟ ਕੰਪਲੇਂਟ ਗਈ ਹੈ ਜੀ।
ਮੇਰੇ ਕੈਮਰੇ ਵੱਲ ਕਰ।
ਮੰਗ ਵਾਸਤੇ ਇੱਥੇ ਦਰ ਭਟਕ ਰਹੇ ਆ। ਤਾਂ ਦੱਸ ਦਈਏ, ਇੱਕ
ਦੇਖ ਸਕਦੇ ਹੋ ਵੱਲੋਂ
ਆਪ ਮਿਲ ਕੇ ਆਏ ਦੋ ਵਾਰੀ
ਪੁਲਿਸ ਇਸ ਥਾਣੇ ਵਿੱਚ ਐਸਐਚਓ ਰੋਕੇ ਜਾ ਰਹੇ, ਜਿੱਥੇ ਕਿ
ਕੀਤੀ ਗਈ, ਪਰ ਇੱਕ ਮਹੀਨਾ ਹੋ ਗਿਆ, ਹਾਲੇ ਤੱਕ ਕੋਈ ਵੀ ਜਿਹੜਾ ਐਕਸ਼ਨ ਨਹੀਂ ਲਿੱਤਾ ਗਿਆ।
ਉਸ ਤੋਂ ਬਾਅਦ ਸਰ ਨੈਕਸਟ ਕੰਪਲੇਂਟ ਗਈ ਆ ਮਾਨਯੋਗ ਭਗਵੰਤ ਸਿੰਘ ਮਾਨ ਜੀ,
ਲੜਕੀ ਦੇ ਨਾਲ ਜਿਹੜਾ ਰਿਲੇਸ਼ਨ ਦੇ ਵਿੱਚ ਸੀਗਾ। ਉਸ ਤੋਂ ਬਾਅਦ ਜਦੋਂ ਲੜਕੀ ਦੇ ਨਾਲ ਅਣਬਣ ਦੀ ਗਈ ਹੈ ਕਿ ਮੈਂ ਨਹੀਂ ਕਰਨਾ
ਸਾਰਿਆਂ ਨੂੰ, ਡੀਜੀਪੀ ਸਾਰਿਆਂ ਨੂੰ ਗਈ
ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ ਪੁਲਿਸ, ਮਾਨਯੋਗ ਚੀਫ ਮਿਨਿਸਟਰ, ਫੀਲਡ ਅਫਸਰ, ਐਸਐਸਪੀ ਸਾਹਿਬ।
ਕਰਨੀ, ਪਰ ਉਦੋਂ।
ਇਹ ਸੈਕੰਡ ਰਿਪੋਰਟ ਆ ਜੀ। ਜਦੋਂ ਇਹਦੇ ਤੇ ਵੀ ਸਰ ਕੋਈ ਸੁਣਵਾਈ ਨਹੀਂ ਹੋਈ, ਫਿਰ ਅਸੀਂ ਨੈਕਸਟ ਰਿਪੋਰਟ ਦਿੱਤੀ ਆ
ਤੇ ਐਸਐਸਪੀ, ਡੀਜੀਪੀ।
ਡੀਜੀਪੀ ਨੂੰ, ਡੀਜੀਪੀ ਪੰਜਾਬ ਪੁਲਿਸ ਨੂੰ ਤੇ ਮਾਨਯੋਗ ਐਸਐਸਪੀ ਸਾਹਿਬ।
ਹੋਰ ਖਬਰਾਂ ਵਾਸਤੇ ਦੇਖਦੇ ਰਹੋ News 86 Channel, Awaaz Sach Di। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di।